ਹਾਂਜੀ ਦੋਸਤੋ, ਧੰਨਵਾਦ ਸਾਰਿਆਂ ਦਾ। ਅੱਜ ਆਪਾਂ ਜਿਹੜੀ ਕਹਾਣੀ ਸਾਂਝੀ ਕਰ ਰਹੇ ਹਾਂ, ਉਹਦਾ ਨਾਂ ਹੈ ਬੰਜਰ ਅਤੇ ਇਸ ਦੇ ਲੇਖਕ ਹਨ ਜਗਰੂਪ ਸਿੰਘ ਜੀ ਦਾਤੇਵਾਸ। ਲਓ ਫਿਰ ਪੇਸ਼ ਹੈ ਜੀ ਕਹਾਣੀ ਬੰਜਰ। ਨਿੰਮੋ ਤੇ ਗਾਮੋ ਦੋਵੇਂ ਗੁਆਂਢਣਾਂ ਤੇ ਹਮ ਖਿਆਲ ਸਨ। ਦੋਵੇਂ ਪਿੰਡੋਂ ਬਾਹਰਲੀ ਕੱਸੀ ਤੇ ਕੱਪੜੇ ਧੋਣ ਜਾ ਰਹੀਆਂ ਸੀ। ਦੋਵਾਂ ਦੇ ਹੱਥਾਂ 'ਚ ਪਿੱਤਲ ਦੀਆਂ ਬਾਲਟੀਆਂ ਤੇ ਸਿਰਾਂ ਤੇ ਕੱਪੜਿਆਂ ਦੀਆਂ ਗੰਢਾਂ ਰੱਖੀਆਂ ਹੋਈਆਂ ਸੀ। ਪਿੰਡ ਦੀ ਸੱਥ 'ਚੋਂ ਲੰਘਦਿਆਂ ਬਾਬਿਆਂ ਨੂੰ ਵੇਖ ਕੇ ਦੋਨਾਂ ਨੇ ਫੁਲਕਾਰੀਆਂ ਦੇ ਪੱਲੇ ਹੇਠਾਂ ਨੂੰ ਸੁੱਟੇ ਤੇ ਪਿੰਡੋਂ ਨਿਕਲ ਕੇ ਕੱਸੀ ਨੂੰ ਜਾਂਦੇ ਰਾਹ ਪੈ ਗਈਆਂ। ਫਿਰ ਇੱਕ ਨੇ ਪਿੱਛੇ ਮੁੜ ਕੇ ਵੇਖਿਆ ਤੇ ਦੂਜੀ ਨੂੰ ਬੋਲੀ, ਕੁੜੇ ਸੁਣਾ ਇੱਧਰ ਉੱਧਰ ਦੀ ਗਾਮੋ, ਕੌਣ ਪਿੰਡ 'ਚ ਜੰਮਿਆ, ਕੌਣ ਮਰਿਆ, ਕੀ ਹੁੰਦਾ ਪਿੰਡ 'ਚ, ਕੀ ਕੁਛ ਚੱਲ ਰਿਹਾ ਹੈ? ਕੁੜੇ ਮੈਂ ਪਿੰਡ ਦੀ ਨੈਣ ਆਂ ਜੋ ਸਾਰਾ ਦਿਨ ਲੋਕਾਂ ਦੀਆਂ ਦੇਹਲੀਆਂ ਸੁੰਘਦੀ ਫਿਰਦੀ ਆਂ। ਗਾਮੋ ਅੱਖਾਂ 'ਚ ਹੱਸਦੀ ਬੋਲੀ ਸੀ, ਨੀ ਤੈਥੋਂ ਪਿੰਡ ਦੀ ਕਿਹੜੀ ਤੀਵੀਂ ਦਾ ਢਿੱਡ ਲੁਕਿਆ ਹੈ? ਨਿੰਮੋ ਨੇ ਉਸਦੀ ਪਿੱਠ ਤੇ ਚੁੰਡੀ ਭਰਦਿਆਂ ਕਿਹਾ, ਕਿਹੜੀ ਕਿੱਥੋਂ ਆਉਂਦੀ ਹੈ, ਕਿੱਥੇ ਜਾਂਦੀ ਹੈ, ਤੈਨੂੰ ਸਭ ਕੁਝ ਪਤਾ ਹੈ। ਤੂੰ ਕਰ ਲੈ ਝੇਡਾਂ, ਤੇਰਾ ਪਤੰਦਰ ਘਰ ਨਹੀਂ ਨਾ। ਤੇਰੇ ਵਰਗੀਆਂ ਤੀਵੀਆਂ ਨੂੰ ਉਦੋਂ ਹੀ ਔੜਦੀਆਂ ਨੇ ਜਦੋਂ ਉਹਨਾਂ ਦਾ ਖਸਮ ਘਰ ਨਾ ਹੋਵੇ। ਤੇਰਾ ਫੌਜੀ ਘਰ ਹੁੰਦਾ ਫੇਰ ਪੁੱਛਦੀ ਤੈਨੂੰ। ਗਾਮੋ ਨੇ ਉਹਦਾ ਪਿਆਰ ਦੇ ਨਾਲ ਹੱਥ ਝਟਕਦਿਆਂ ਕਿਹਾ ਸੀ, ਮੇਰਾ ਫੌਜੀ ਪਰਸੋਂ ਆ ਰਿਹਾ ਗਾਮੋ, 2 ਮਹੀਨਿਆਂ ਦੀ ਛੁੱਟੀ। ਆਪਣੇ ਫੌਜੀ ਦਾ ਖਿਆਲ ਆਉਂਦਿਆਂ ਨਿੰਮੋ ਦਾ ਰੋਮ ਰੋਮ ਨਸ਼ਿਆ ਗਿਆ। ਫੇਰ ਸਮਝੀਂ ਆਪਣੀ 2 ਮਹੀਨਿਆਂ ਵਾਸਤੇ ਆੜੀ ਟੁੱਕ। ਇਸੇ ਲਈ ਅੱਜ ਪੂਛ ਚੁੱਕੀ ਫਿਰਦੀ ਐਂ। ਕੋਈ ਨਾ ਪਰਸੋਂ ਪੁੱਛੂੰ, ਫੇਰ ਤਾਂ ਤੂੰ ਸਾਡੇ ਕੰਮੋਂ ਗਈ 2 ਮਹੀਨਿਆਂ ਵਾਸਤੇ। ਗਾਮੋ ਹੱਸਦਿਆਂ ਹੋਇਆਂ ਬੋਲੀ ਸੀ, ਨੀ ਸੱਚ ਜਾਣੀ ਗਾਮੋ, ਫੌਜੀ ਦੀ ਵੀ ਕਾਹਦੀ ਜ਼ਿੰਦਗੀ। ਪਹਿਲੀ ਰਾਤ ਤਾਂ ਰੋ ਰੋ ਕੇ ਲੰਘਾ ਆਉਂਦਾ, ਕਹਿੰਦਾ ਮੈਂ ਨਹੀਂ ਕਰਨੀ ਨੌਕਰੀ, ਮੈਂ ਨਹੀਂ ਕਰਨੀ ਨੌਕਰੀ। ਨੀ ਤੂੰ ਨਾਲ ਕਿਉਂ ਨਹੀਂ ਚਲੀ ਜਾਂਦੀ ਉਹਦੇ? ਸਾਹਬ ਨੂੰ ਦੋਨੇ ਸਲੂਟ ਮਾਰਿਆ ਕਰਿਓ। ਗਾਮੋ ਹੱਸੀ ਸੀ। ਉਸ ਦਾ ਸਾਹਬ ਕੁਆਰਾ ਹੈ ਰੰਡੀਏ। ਮੈਂ ਤਾਂ ਹੱਸਦੀ ਆਂ ਗਾਮੋ, ਉਹ ਕਹਿੰਦੇ ਮੋਰਚਿਆਂ ਤੇ ਨਾਲ ਨਹੀਂ ਲਿਜਾ ਸਕਦੇ। ਨੀ ਫੌਜੀ ਸਾਹਿਬ ਵੈਸੇ ਵੀ ਲੁੱਚੇ ਹੁੰਦੇ ਐ। ਆਪਣੀ ਜੀਤੋ ਨੀ, ਉਹਦੇ ਘਰ ਵਾਲੇ ਨੇ ਉਹਨੂੰ ਦੱਸਿਆ ਸੀ, ਕਹਿੰਦੀ ਕੋਈ ਕਲੱਬ ਹੁੰਦੀ ਹੈ ਫੌਜੀਆਂ ਦੇ ਸਾਹਿਬਾਂ ਦੀ, ਉੱਥੇ ਉਹ ਇੱਕ ਦੂਜੇ ਦੀਆਂ ਜ਼ਨਾਨੀਆਂ ਨੂੰ ਜੱਫੀਆਂ ਪਾ ਲੈਂਦੇ ਐ, ਬੁੱਗੀਆਂ ਲੈਂਦੇ ਐ, ਬੁਰੇ ਹਾਲ ਕਰਦੇ ਐ। ਮੈਂ ਤਾਂ ਕਿਸੇ ਨੂੰ ਨੇੜੇ ਨਾ ਲੱਗਣ ਦੇਵਾਂ। ਨੀ ਬਾਹਲਾ ਪੜ੍ਹੇ ਲਿਖੇ ਵੀ ਡੰਗਰਾਂ ਵਰਗੇ ਹੋ ਜਾਂਦੇ ਆ ਗਾਮੋ, ਬਹੁਤਾ ਪੜ੍ਹਨ ਨਾਲ ਅਕਲ ਘੱਟ ਜਾਂਦੀ ਹੈ ਕਹਿੰਦੇ। ਪਰ ਤੂੰ ਆਪਦੇ ਫੌਜੀ ਨੂੰ ਕਹਿ ਛੁੱਟੀ ਛੇਤੀ ਆਇਆ ਕਰੇ, ਨਹੀਂ ਤਾਂ ਜਾਏ ਵੱਢੀ ਤੀਵੀਂ ਦੇ ਤਿਲਕਦੇ ਮਨ ਦਾ ਕੀ ਪਤਾ ਲੱਗਦਾ ਹੈ।
ਨਹੀਂ ਗਾਮੋ, ਫੌਜੀ ਦੀ ਤੀਵੀਂ ਦਾ ਮਨ ਇੰਨਾ ਕਮਜ਼ੋਰ ਨਹੀਂ ਹੁੰਦਾ। ਰਹੀ ਗੱਲ ਛੁੱਟੀ ਦੀ, ਸਿਪਾਹੀ ਨੂੰ 6 ਮਹੀਨਿਆਂ ਤੋਂ ਪਹਿਲਾਂ ਛੁੱਟੀ ਨਹੀਂ ਮਿਲਦੀ। ਫੇਰ ਵਿਚਾਰਾ ਨੌਕਰੀ ਛੱਡਣ ਨੂੰ ਨਾ ਕਹੇ ਤਾਂ ਹੋਰ ਕੀ ਕਰੇ? 6 ਮਹੀਨੇ ਕੋਈ ਘੱਟ ਹੁੰਦੇ ਐ? ਜ਼ਿਆਦਾ ਦੇਰ ਬੰਨ੍ਹ ਕੇ ਰੱਖੋ, ਘੋੜਾ ਵੀ ਰੱਸਾ ਤੁੜਾਉਣ ਲੱਗ ਜਾਂਦਾ ਹੈ। ਚੱਲ ਛੱਡ ਇਹ ਗੱਲਾਂ ਗਾਮੋ, ਕੋਈ ਰਾਣੋ ਦੀ ਸੁਣਾ ਕੁੜੇ, ਮੈਨੂੰ ਤਾਂ ਚੰਦਰੀ ਤੇ ਬੜਾ ਤਰਸ ਆਉਂਦਾ। ਨਿੰਮੋ ਨੇ ਗੱਲ ਦਾ ਰੁੱਖ ਬਦਲਿਆ। ਨਕਰਮੀ ਦੇ ਵਿਆਹ ਨੂੰ ਅੱਠਵਾਂ ਲੱਗ ਗਿਆ, ਢਿੱਡ ਅਜੇ ਉੱਥੇ ਦਾ ਉੱਥੇ ਹੀ ਹੈ। ਕੁੜੇ ਉਸ ਵਿਚਾਰੀ ਦਾ ਵੀ ਕੀ ਕਸੂਰ ਹੈ? ਉਹਦਾ ਆਦਮੀ ਸੁਣਿਆ ਕਿਸੇ ਕੰਮ ਦਾ ਹੈ ਨਹੀਂ। ਇੱਕ ਦਿਨ ਚੰਦਰੀ ਮੇਰੇ ਕੋਲੇ ਰੋ ਪਈ, ਕਹਿਣ ਲੱਗੀ, ਭੈਣੇ ਮੇਰੇ 'ਚ ਤਾਂ ਕੋਈ ਖੋਟ ਨਹੀਂ, ਤੇਰੇ ਜੇਠ 'ਚ ਹੀ ਨੁਕਸ ਹੈ। ਦਾਰੂ ਨਾਲ ਰੱਜ ਕੇ ਬਾਹਰਲੇ ਘਰ ਜਾ ਸੌਂਦਾ। ਇੱਕ ਦਿਨ ਤਾਂ ਮੈਂ ਲੜੀ ਪਈ, ਮਾਰ ਵੀ ਖਾਧੀ। ਫੇਰ ਸੋਚਿਆ ਇਸ ਚੰਦਰੇ ਦਾ ਵੀ ਕੀ ਕਸੂਰ ਹੈ? ਸੱਸ ਜਾਏ ਵੱਢੀ ਮੇਰੀ ਕੁੱਖ ਨੂੰ ਮਿਹਣੇ ਅੱਡ ਮਾਰਦੀ ਹੈ। ਪਰ ਮੈਂ ਕਿਵੇਂ ਆਖਾਂ ਵੀ ਤੇਰਾ ਪੁੱਤ ਹੀ ਗਿਆ ਗੁਜ਼ਰਿਆ। ਤੀਵੀਂ ਵਿਚਾਰੀ ਦਾ ਕੀ ਕਸੂਰ ਹੈ ਗਾਮੋ? ਜੇ ਬੰਦਾ ਕਿਸੇ ਕੰਮ ਦਾ ਹੀ ਨਾ ਹੋਵੇ, ਤੀਵੀਂ ਨਿਆਣੇ ਕਿੱਥੋਂ ਹੱਗਦੇ? ਤੇਰੀ ਗੱਲ ਤਾਂ 16 ਆਨੇ ਸੱਚੀ ਹੈ ਨਿੰਮੋ, ਪਰ ਦੁਨੀਆ ਤਾਂ ਕਸੂਰ ਤੀਵੀਂ ਦਾ ਹੀ ਕੱਢਦੀ ਹੈ ਨਾ। ਬੰਦਾ ਭਾਵੇਂ ਠਣ ਠਣ ਗੋਪਾਲ ਹੋਵੇ, ਪਰ ਇਹ ਦੋਸ਼ ਕਿਸੇ ਮਾਈ ਦੇ ਲਾਲ ਨੇ ਆਪਣੇ ਸਿਰ ਨਹੀਂ ਲਿਆ ਨਿੰਮੋ। ਇਸ ਦੁਨੀਆ 'ਚ ਆਦਮੀ ਦਾ ਹੱਥ ਉੱਚਾ ਹੈ, ਇਸ ਲਈ ਤੋਹਮਤਾਂ ਤੇ ਰਾਣੋ ਵਰਗੀਆਂ ਨੂੰ ਹੀ ਸੁਣਨੀਆਂ ਪੈਂਦੀਆਂ। ਲੋਕਾਂ ਨੇ ਤਾਂ ਰਾਣੋ ਨੂੰ ਬੰਜਰ ਕਹਿਣਾ, ਵਿਚਾਰੀ ਰਾਣੋ ਉਪਜਾਊ ਧਰਤੀ। ਗਾਮੋ ਦਾ ਦਿਲ ਭਰ ਆਇਆ। ਤੋਹਮਤਾਂ ਸੁਣਨ ਦੀ ਕੀ ਜ਼ਰੂਰਤ ਹੈ? ਘਰ ਜਵਾਨ ਸੀਰੀ ਹੈ, ਇੱਕ ਤੀਰ ਨਾਲ ਦੋ ਸ਼ਿਕਾਰ ਕਰੇ। ਲੋਕਾਂ ਦੀ ਦੰਦ ਕਥਾ ਵੀ ਬੰਦ, ਸੱਸ ਦਾ ਮੂੰਹ ਵੀ ਬੰਦ। ਤੂੰ ਠੀਕ ਆਖਿਆ ਨੀ ਨਿੰਮੋ, ਆਪਣਾ ਵੀ ਇਹੋ ਹਾਲ ਸੀ। ਦੇਖ, ਆਪਣੀ ਸਮਝ ਕੇ ਦੱਸਣ ਲੱਗੀ ਆਂ ਤੈਨੂੰ। ਗਾਮੋ ਨੇ ਅੱਗੇ ਪਿੱਛੇ ਮੁੜ ਕੇ ਵੇਖਿਆ, ਮਤੇ ਕੋਈ ਆਲੇ ਦੁਆਲੇ ਸੁਣਦਾ ਤਾਂ ਨਹੀਂ। ਫੇਰ ਬੋਲੀ, ਮੈਂ ਸੋਚਿਆ ਛੋਟੇ ਦੇ ਹੁੰਦਿਆਂ ਮੈਂ ਕਿਉਂ ਰਾਣੋ ਬਣਾਂ? ਛੋਟਾ ਕੌਣ, ਤੇਰਾ ਦਿਓਰ ਪਾਲਾ? ਆਹੋ ਉਹੀ। ਅਖੀਰ ਮੈਂ ਸੋਚਿਆ ਬਚਨਾ ਤੇਰੀ ਕੁੱਖ ਹਰੀ ਨਹੀਂ ਕਰ ਸਕਦਾ ਗਾਮੋ, ਮੈਨੂੰ ਇਹ ਅੱਕ ਚੱਬਣਾ ਹੀ ਪੈਣਾ। ਹਾਰ ਕੇ ਮੈਂ ਇਹ ਅੱਕ ਚੱਬ ਹੀ ਲਿਆ ਨਿੰਮੋ। ਮੇਰਾ ਕੀ ਗਿਆ ਦੱਸ? 10 ਸਾਲਾਂ ਨੂੰ ਮੇਰੇ ਮੁੰਡੇ ਨੇ ਉਹਦੇ ਬਰਾਬਰ ਦਾ ਹੋ ਜਾਣਾ। ਵਕਤ ਸਭ ਕੁਝ ਭੁਲਾ ਦਿੰਦਾ। ਮੈਨੂੰ ਤਾਂ ਹੁਣ ਕੁਝ ਵੀ ਯਾਦ ਨਹੀਂ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਆਪਣੇ ਆਪ ਨੂੰ ਇਸ ਦੁਨੀਆ ਨਾਲੋਂ ਟੁੱਟਣ ਤੋਂ ਬਚਾ ਲਿਆ ਨਿੰਮੋ ਮੈਂ। ਅੱਜ ਗਾਮੋ ਦਾ ਦੁਨੀਆ 'ਚ ਹਿੱਸਾ ਪੱਤੀ ਹੈ, ਕੋਈ ਅੱਖ ਚੁੱਕ ਕੇ ਨਹੀਂ ਵੇਖ ਸਕਦਾ ਮੇਰੇ ਬੰਨੀ। ਇਸ ਗੱਲ ਦਾ ਕਿਸੇ ਹੋਰ ਨੂੰ ਵੀ ਪਤਾ ਹੈ? ਗਾਮੋ ਹੌਲੀ ਦੇਣੇ ਬੋਲੀ ਸੀ। ਤੀਵੀਂ ਦੇ ਖਸਮ ਨੂੰ ਪਤਾ ਨਾ ਹੋਵੇ ਨਿੰਮੋ, ਇਹ ਕਿਵੇਂ ਹੋ ਸਕਦਾ?
ਕਿਸੇ ਹੋਰ ਨੂੰ? ਮੇਰੀ ਸੱਸ ਨੂੰ ਵੀ ਪਤਾ ਹੈ। ਹਾਂ, ਮੇਰੀ ਸੱਸ ਵੀ ਜਾਣਦੀ ਹੈ ਸਭ ਕੁਛ। ਤੇਰੇ ਆਦਮੀ ਨੇ ਤੇਰੀਆਂ ਟੰਗਾਂ ਨਹੀਂ ਤੋੜੀਆਂ? ਕਿਵੇਂ ਤੋੜਦਾ? ਔਲਾਦ ਦੀ ਕਿਹਨੂੰ ਨਹੀਂ ਲੋੜ? 2 ਦਿਨ ਗੁੱਸੇ ਰਹਿ ਕੇ ਆਪੇ ਠੀਕ ਹੋ ਗਿਆ ਸੀ। ਤੇ ਤੇਰੀ ਸੱਸ ਉਹ ਕੀ ਬੋਲੀ? ਉਹਨੂੰ ਤਾਂ ਸ਼ਾਇਦ ਆਪਦੇ ਪੁੱਤ ਬਾਰੇ ਪਹਿਲਾਂ ਹੀ ਭਿਣਕ ਪੈ ਗਈ ਸੀ। ਉਸ ਨੇ ਤਾਂ ਇੱਕ ਦਿਨ ਗੱਲਾਂ ਗੱਲਾਂ 'ਚ ਕਹਿ ਤਾ ਸੀ ਅਕੇ ਦਿਓਰ ਭਾਬੀ 'ਚ ਕੀ ਵੱਡਿਆ ਹੁੰਦਾ, ਦਿਓਰ ਦਾ ਭਾਬੀ 'ਤੇ ਇੰਨਾ ਕੁ ਹੱਕ ਤਾਂ ਹੁੰਦਾ ਹੀ ਹੈ। ਫੇਰ ਸੱਸ ਨੂੰ ਜਦੋਂ ਪਤਾ ਲੱਗਿਆ ਬੜੀ ਖੁਸ਼ ਹੋਈ, ਕਹਿੰਦੀ ਤੂੰ ਸਾਡਾ ਖਾਨਦਾਨ ਬਚਾ ਲਿਆ, ਮੈਂ ਤੇਰਾ ਦੇਣਾ ਨਹੀਂ ਦੇ ਸਕਦੀ। ਫੇਰ ਕੀ, ਉਸ ਤੋਂ ਬਾਅਦ ਤਾਂ ਘਰ 'ਚ ਮੇਰੀ ਅੰਤ ਵਾਲੀ ਟਹਿਲ ਸੇਵਾ ਹੋਣ ਲੱਗ ਪਈ। ਸੱਸ ਨੇ ਝੱਟ ਘਰ ਦੀਆਂ ਚਾਬੀਆਂ ਮੇਰੇ ਹੱਥਾਂ 'ਚ ਰੱਖਤੀਆਂ ਤੇ ਦਾਸੀਆਂ ਵਾਂਗ ਮੇਰੇ ਅੱਗੇ ਪਿੱਛੇ ਫਿਰਨ ਲੱਗੀ। ਤੇ ਬਚਨਾ 4 ਸਾਲ ਹੋ ਗਏ ਪਾਣੀ ਭਰਦਾ ਮੇਰਾ। ਮੈਂ ਤਾੜਤਾ ਸੀ, ਰੱਬ ਦਿਆ ਬੰਦਿਆ, ਆਪਣੇ ਕਸੂਰ ਦੀ ਸਜ਼ਾ ਇਸ ਨੂੰ ਨਾ ਦੇਈਂ, ਇਸ ਨੇ ਤੇਰੇ ਘਰ ਬੂਟਾ ਲਾ ਕੇ ਕੋਈ ਪਾਪ ਨਹੀਂ ਕਮਾਇਆ। ਹੁਣ ਇੱਕ ਹੋਰ ਕੰਮ ਵੀ ਕਰ, ਨਿੰਮੋ ਬੋਲੀ, ਜੇ ਛੋਟਾ ਮੁੱਠੀ 'ਚ ਹੈ ਨਾ ਤੇਰੇ, ਉਹਦੀ ਜ਼ਮੀਨ 'ਤੇ ਵੀ ਹੱਥ ਮਾਰ ਲੈ। ਲੈ, ਤੂੰ ਕੀ ਸਮਝਦੀ ਐ ਗਾਮੋ ਕੱਚੀਆਂ ਗੋਲੀਆਂ ਖੇਡੀ ਐ? ਇਹ ਕੰਮ ਤਾਂ ਕਿੱਦਾਂ ਦਾ ਹੋ ਚੁੱਕਿਆ ਹੈ। ਵਾਹ ਰੇ ਮਰਦ ਜਾਤ, ਇਸ ਦਾ ਤੇ ਹਰ ਚੀਜ਼ ਲੁਟਾ ਦਿੰਦਾ। ਗੱਲ ਰਾਣੋ ਦੀ ਚੱਲੀ ਸੀ ਤੇ ਮੈਂ ਤਾਂ ਆਪਦੀ ਹੀ ਰਾਮ ਕਹਾਣੀ ਲੈ ਕੇ ਬਹਿ ਗਈ। ਤੇਰੀ ਕਹਾਣੀ ਨੇ ਤਾਂ ਸਵਾਦ ਲਿਆ ਤਾ ਨੱਡੀਏ। ਨਹੀਂ ਰੀਸਾਂ ਤੇਰੀਆਂ, ਨਹੀਂ ਕਿਸੇ ਰਾਮ ਦੀ ਕਹਾਣੀ ਤੇਰੀ ਕਹਾਣੀ ਦਾ ਕੀ ਮੁਕਾਬਲਾ ਕਰੂ। ਬੋਤਲ ਜਿੰਨਾ ਨਸ਼ਾ ਤੇਰੀਆਂ ਗੱਲਾਂ 'ਚ ਗਾਮੋ। ਮਸ਼ਕਰੀਆਂ ਨਾ ਕਰ ਲੁੱਚੀਏ, ਤੂੰ ਚੁਸਕੀਆਂ ਲੈਂਦੀ ਏਂ ਮੇਰੀਆਂ ਗੱਲਾਂ 'ਚੋਂ। ਦੱਸ, ਅੱਜ ਤੋਂ ਬਾਅਦ ਤੈਨੂੰ ਬਚਨੇ ਦੀ ਕਹਾਂ ਕਿ ਪਾਲੇ ਦੀ? ਦੇਖਿਆ ਜਿਵੇਂ ਤੂੰ ਪਾਲੇ ਦੀ ਬਾਹਲੀ ਤੇ ਬਚਨੇ ਦੀ ਥੋੜ੍ਹੀ ਐ। ਬਚਨੇ ਦੀ ਤਾਂ ਬਸ ਇੱਕ ਮੋਹਰ ਐ ਤੇਰੇ ਤੇ, ਹੈ ਤਾਂ ਤੂੰ ਅਸਲ 'ਚ ਪਾਲੇ ਦੀ। ਹਟ ਰੰਡੀਏ, ਉੱਤਰ ਆਈ ਨਾ ਝੇਡਾਂ ਤੇ, ਹੁਣ ਤੈਨੂੰ ਮੈਂ ਕੀ ਦੱਸਾਂ? ਮੈਂ ਤਾਂ ਤੇਰੇ ਢਿੱਡ 'ਚੋਂ ਕੱਢ ਲੂੰ ਸਾਰੀਆਂ ਗੱਲਾਂ, ਨਪੁੱਤੀਏ ਢਿੱਡ 'ਚ ਰੱਖੇਂਗੀ ਕਿਵੇਂ? ਗੱਲ ਤਾਂ ਤੇਰੀ ਸੱਚ ਐ ਗਾਮੋ, ਤੈਨੂੰ ਨਾ ਦੱਸਾਂ ਤਾਂ ਹੋਰ ਕਿਹਨੂੰ ਦੱਸਾਂ? ਜਾਣੀ ਮੇਰੇ ਤਾਂ ਹੌਲ ਜਿਹੇ ਪੈਣ ਲੱਗ ਜਾਂਦੇ ਜੇ ਤੇਰੇ ਨਾਲ ਗੱਲ ਸਾਂਝੀ ਨਾ ਕਰਾਂ। ਪਰ ਤੈਨੂੰ ਮੇਰੀ ਸਹੁੰ ਹੈ ਜੇ ਹੁਣ ਤੂੰ ਮਸ਼ਕਰੀ ਕਰੇਂ ਜਾਂ ਗੱਲ ਗਾਹਾਂ ਕਰੇਂ। ਚੰਗਾ ਬਾਬਾ, ਨਹੀਂ ਕਰਦੀ ਹੁਣ। ਹਾਂ, ਤੂੰ ਹੁਣ ਰਾਣੋ ਦੀ ਗੱਲ ਕਰਨ ਲੱਗੀ ਸੀ। ਮੈਨੂੰ ਉਸਦੇ ਘਰ ਵਾਲੇ ਕੰਜਰ ਤੇ ਬੜਾ ਗੁੱਸਾ ਆਉਂਦਾ। ਜਾਏ ਖਾਣਾ ਦਾਰੂ ਪੀ ਕੇ ਗਲੀਆਂ 'ਚ ਲਲਕਾਰੇ ਮਾਰਦਾ ਫਿਰਦਾ ਵੱਡਾ ਮਰਦ। ਜੀ ਤਾਂ ਕਰਦਾ ਵੀ ਪੁੱਛਾਂ, ਪਰ ਫਿਰ ਸੋਚਦੀ ਹਾਂ ਜੇ ਬੇਗਾਨੇ ਬੰਦੇ ਨੇ ਉਹ ਇਹ ਕਹਿ ਤਾ ਮਰਨ ਮਰਾਉਣ ਨੂੰ ਥਾਂ ਹੋ ਜੂ।
ਕੱਲ੍ਹ ਵੀ ਪੀ ਕੇ ਮਰ ਜਾਣਾ ਚੇਤੂ ਮਰਾਸੀ ਦੀ ਕੁੜੀ ਦੇ ਪਿੱਛੇ ਉਹਨਾਂ ਦੇ ਘਰੇ ਜਾ ਵੜਿਆ। ਮਰਾਸੀ ਨੇ ਲੱਤਾਂ ਮਾਰ-ਮਾਰ ਘਰੋਂ ਕੱਢਤਾ। ਮਰਾਸਣ ਉੱਚੀ-ਉੱਚੀ ਕਹੇ, ਤੇਰੀ ਵੱਡੇ ਮਰਦ ਦੀ ਸ਼ਰਮ ਨਹੀਂ ਆਉਂਦੀ ਲੋਕਾਂ ਦੀਆਂ ਧੀਆਂ ਭੈਣਾਂ ਪਿੱਛੇ ਫਿਰਦੇ ਨੂੰ? ਤੀਵੀਂ ਤੇਰੀ ਸੀਰੀ ਦੀਆਂ ਰੋਟੀਆਂ ਢੋਂਦੀ ਫਿਰਦੀ ਏ। ਤੀਵੀਂ ਲਈ ਤਾਂ ਆਦਮੀ ਪਸ਼ੂ ਵੀ ਬਣ ਜਾਂਦਾ ਨਿੰਮੋ। ਜਦੋਂ ਪੀਤੀ ਹੋਵੇ ਫਿਰ ਤਾਂ ਗਲੀਆਂ ਦਰਵਾਜ਼ੇ ਘੁੰਮਦਾ ਫਿਰੂ, ਬਈ ਇੱਥੋਂ ਵੀ ਲੱਭ ਜੇ, ਇੱਥੋਂ ਵੀ ਲੱਭ ਜੇ, ਕਿਤੋਂ ਲੱਭੇ ਸਹੀ। ਲੈ ਉਹ ਆਉਂਦੀ ਐ ਰਾਣੋ ਵੀ, ਸੀਰੀ ਦੀ ਰੋਟੀ ਦੇ ਕੇ ਆਈ ਹੋਣੀ ਐ। ਸਾਹਮਣੇ ਰਾਣੋ ਆਉਂਦੀ ਦੇਖ ਕੇ ਨਿੰਮੋ ਨੇ ਗਾਮੋ ਦੇ ਕੂਹਣੀ ਮਾਰੀ। ਕੁੜੇ ਤੂੰ ਕਿਸਮਤ ਵਾਲੀ ਐ ਰਾਣੋ, ਤੇਰੀਆਂ ਹੀ ਗੱਲਾਂ ਕਰਦੀਆਂ ਆ ਰਹੀਆਂ ਸੀ ਅਸੀਂ। ਕਿੱਧਰੋਂ ਆ ਰਹੀ ਐ ਭੈਣੇ? ਗਾਮੋ ਨੇ ਜਾਣਦਿਆਂ ਹੋਇਆਂ ਵੀ ਪੁੱਛਿਆ। ਖੇਤੋਂ ਆ ਰਹੀ ਆਂ ਭੈਣੇ, ਸੀਰੀ ਦੀ ਰੋਟੀ ਦੇ ਕੇ। ਰਾਣੋ ਨੇ ਚੁੰਨੀ ਨਾਲ ਮੱਥੇ ਦਾ ਪਸੀਨਾ ਪੂੰਝਦਿਆਂ ਕਿਹਾ, ਜੱਟ ਦੀ ਵੀ ਕਾਹਦੀ ਜੂਨ ਐ ਗਾਮੋ, ਜੇ ਸੀਰੀ ਪਾਲੀ ਚੰਗੇ ਹੋਣ ਫੇਰ ਤਾਂ ਜੂਨ ਨੂੰ ਕੀ ਹੋਇਆ? ਗਾਮੋ ਨੇ ਭਾਵੁਕ ਜਿਹਾ ਚਿਹਰਾ ਬਣਾਉਂਦਿਆਂ ਕਿਹਾ, ਚੰਗੇ ਸੀਰੀ ਪਾਲੀ ਕਿੱਥੋਂ ਮਿਲਦੇ ਐ ਭੈਣੇ? ਰਾਣੋ ਨੇ ਕਿਹਾ ਸੀ, ਤੈਨੂੰ ਤਾਂ ਬਥੇਰਾ ਚੰਗਾ ਸੀਰੀ ਮਿਲਿਆ। ਨਿੰਮੋ ਅੱਖਾਂ 'ਚ ਹੱਸੀ। ਹਾਂ, ਕਰਿੰਦਾ ਮੁੰਡਾ ਐ, ਕੰਮ ਕਰਨ ਵਾਲਾ, ਕੰਮ ਤੋਂ ਜੀਅ ਨਹੀਂ ਚੁਰਾਉਂਦਾ। ਹੋਰ ਖੇਤੀਬਾੜੀ ਦਾ ਕੀ ਹਾਲ ਐ? ਇਸ ਵਾਰ ਤਾਂ ਚੰਗੀ ਐ ਨਿੰਮੋ, ਸੀਰੀ ਦੇ ਸਿਰ ਤੇ ਐ। ਜੇਠ ਤਾਂ ਤੁਹਾਡਾ ਦਾਰੂ ਦਾ ਰੱਜਿਆ ਰਹਿੰਦਾ, ਸਾਰੀ ਧਰਤੀ ਬੰਜਰ ਬਣ ਗਈ ਸੀ, ਸੀਰੀ ਨੇ ਕਾਇਆ ਪਲਟਤੀ, ਜਿਉਂਦਾ ਰਹੇ ਵਿਚਾਰਾ। ਜਵਾਨ ਸੀਰੀ ਦੇ ਹੁੰਦਿਆਂ ਧਰਤੀ ਕਿਵੇਂ ਬੰਜਰ ਰਹਿ ਜੂ ਰਾਣੋ? ਨਿੰਮੋ ਨੇ ਮਸ਼ਕਰੀ ਕੀਤੀ, ਜਿਸ ਨੂੰ ਰਾਣੋ ਝੱਟ ਸਮਝ ਗਈ। ਤੂੰ ਠੀਕ ਹੀ ਕਿਹਾ ਨਿੰਮੋ, ਇਸ ਵਾਰ ਧਰਤੀ ਬੰਜਰ ਨਹੀਂ ਰਹੂਗੀ। ਰਾਣੋ ਨੇ ਸੱਚ ਕਬੂਲਦਿਆਂ ਬੜੀ ਦਲੇਰੀ ਨਾਲ ਉੱਤਰ ਦਿੱਤਾ। ਬੰਜਰ ਇਸ ਵਾਰ ਪੁੱਤ ਉੱਗੂ ਗਾਮੋ, ਬੰਜਰ ਇਸ ਵਾਰ ਪੁੱਤ ਜੰਮੂ। ਇੰਨਾ ਕਹਿੰਦਿਆਂ ਰਾਣੋ ਪਿੰਡ ਵੱਲ ਤੁਰ ਗਈ ਤੇ ਪਿੱਛੇ ਨਿੰਮੋ ਤੇ ਗਾਮੋ ਖੱਚਰੀ ਜਿਹੀ ਹਾਸੀ ਹੱਸਦੀਆਂ ਉਸ ਵੱਲ ਵੇਖ ਰਹੀਆਂ ਸਨ। ਧੰਨਵਾਦ ਦੋਸਤੋ।